ਕਰਾਂ ਕਰ ਸਟਾਰਟਿੰਗ।
ਲੈ ਬਾਈ, ਪਿੰਡ ਕਲਾਕਾਰ ਦਾ ਕਲਾਕਾਰ ਪਿੰਡ ਤੁੰਗਾ ਦਾ ਪਾਲੀ ਦਾ ਗਾਣਾ ਸੁਣ ਕੇ ਜਰਾ ਕੈਸਾ ਲੱਗਿਆ ਬਾਈ, ਸਾਨੂੰ ਮੈਸੇਜ ਭੇਜਣਾ ਦੁਬਾਰੇ। ਐਤਾ ਦਾਰੂ ਨੂੰ ਬੰਦ ਕਰਦੇ ਵੇ ਮੇਰਾ ਪੱਲਾ ਵੈਰੀਆ ਚੜਦੇ, ਐਤਾ ਦਾਰੂ ਨੂੰ ਬੰਦ ਕਰਦੇ ਵੇ ਮੇਰਾ ਪੱਲਾ ਵੈਰੀਆ ਚੜਦੇ। ਨਿਆਣੇ ਭੁੱਖੇ ਵੇ ਕਰ ਮਰਦੇ, ਨਿਆਣੇ ਭੁੱਖੇ ਵੇ ਕਰ ਮਰਦੇ, ਕੀ ਕਰ ਤੂੰ ਤਾਂ ਖੰਡਿਆ ਦਿੱਤੀ। ਜਿਹੜੀ ਆਈ ਹਿੱਸੇ ਵਿੱਚ ਭੈੜੀ ਉਹ ਵੀ ਤੈਂ ਗਹਿਣੇ ਧਰ ਦਿੱਤੀ, ਆਈ ਹਿੱਸੇ ਵਿੱਚ ਭੈੜੀ ਉਹ ਵੀ ਤੈਂ ਗਹਿਣੇ ਧਰ ਦਿੱਤੀ। ਦਾਰੂ ਪੀਣੀ ਐਸ ਅਡਾਉਣੀ ਨੀ ਮੁੜ ਕੇ ਜ਼ਿੰਦਗੀ ਕਦੇ ਨਹੀਂ ਆਉਣੀ, ਦਾਰੂ ਪੀਣੀ ਐਸ ਅਡਾਉਣੀ ਨੀ ਮੁੜ ਕੇ ਜ਼ਿੰਦਗੀ ਕਦੇ ਨਹੀਂ ਆਉਣੀ। ਮੈਨੂੰ ਐਸੀ ਮੌਜ ਨਹੀਂ ਧਿਆਉਣੀ ਆ, ਐਸੀ ਮੌਜ ਨਹੀਂ ਧਿਆਉਣੀ ਨੀ, ਕੰਮ ਕੋਈ ਹੋਰ ਚਲਾਉਂਗਾ। ਬਣੂ ਟਰੱਕ ਡਰਾਈਵਰ ਨੀ ਗੱਡੀ ਕਰਦੀ ਪਾਉਂਗਾ, ਬਣੂ ਟਰੱਕ ਡਰਾਈਵਰ ਨੀ ਗੱਡੀ ਕਰਦੀ ਪਾਉਂਗਾ।
ਆਈ
ਘਰੇ ਰੂੜੀ ਮਾਰ ਕਾ ਚੱਲਿਆ, ਹੁੰਦੀ ਮਿੰਟ ਦੀ ਬੱਲੇ ਬੱਲੇ। ਘਰੇ ਰੂੜੀ ਮਾਰ ਕਾ ਚੱਲਿਆ, ਹੁੰਦੀ ਮਿੰਟ ਦੀ ਬੱਲੇ ਬੱਲੇ। ਖਾਂਦਾ ਕਿਉਂ ਪੁਲਿਸ ਤੋਂ ਡੰਡੇ ਆ, ਖਾਂਦਾ ਕਿਉਂ ਪੁਲਿਸ ਤੋਂ ਡੰਡੇ ਵੇ ਗੱਲ ਲੇਖੇ ਲਾ ਦਿੱਤੀ। ਪਿਓ ਦਾਦੇ ਦੀ ਬਣੀ ਤਣੀ ਤੈਂ ਖੂਹ ਵਿੱਚ ਪਾ ਦਿੱਤੀ, ਪਿਓ ਦਾਦੇ ਦੀ ਬਣੀ ਤਣੀ ਤੈਂ ਖੂਹ ਵਿੱਚ ਪਾ ਦਿੱਤੀ। ਘਰ ਦੀ ਨਿੱਤ ਕੱਢ ਕੇ ਪੀਣੀ ਨੀ ਮੁੱਲ ਦੀ ਕਦੇ ਨੀ ਮੂੰਹ ਤੇ ਲਾਉਣੀ, ਘਰ ਦੀ ਨਿੱਤ ਕੱਢ ਕੇ ਪੀਣੀ ਨੀ ਮੁੱਲ ਦੀ ਕਦੇ ਨੀ ਮੂੰਹ ਤੇ ਲਾਉਣੀ। ਮੈਨੂੰ ਐਸੀ ਮੌਜ ਨੀ ਧਿਆਉਣੀ ਆ, ਐਸੀ ਮੌਜ ਨੀ ਧਿਆਉਣੀ ਨੀ, ਕੰਮ ਕੋਈ ਹੋਰ ਚਲਾਉਂਗਾ। ਕੱਟੂੰਗਾ ਤੇਰੀ ਕਲਾ ਨੀ ਵਿਆਹ ਇੱਕ ਹੋਰ ਕਰਾਉਂਗਾ, ਕੱਟੂੰਗਾ ਤੇਰੀ ਕਲਾ ਨੀ ਵਿਆਹ ਇੱਕ ਹੋਰ ਕਰਾਉਂਗਾ।
ਆਈ ਪਹਿਲਾਂ ਵਾਲਾ ਦੂਜਾ ਤਾਂ ਹੋ ਗਿਆ।
ਜੇ ਤੂੰ ਆਖਾਂ ਮੇਰਾ ਨੀ ਮੰਨਦਾ ਵੀ ਬਣ ਜੀ ਕਸਮ ਹੋਰ ਕੋਈ ਰੰਦਾ। ਵੇਲਾ ਬਹਿ ਕੇ ਭਾਂਡੇ ਭੰਨਦਾ, ਵੇਲਾ ਬਹਿ ਕੇ ਭਾਂਡੇ ਭੰਨਦਾ ਵੇ ਕਰ ਨੂੰ ਜਿੰਦਾ ਲਾ ਚੱਲੀ। ਸਾਂਭ ਲਈ ਹੁਣ ਨਿਆਣੇ ਵੇ ਜੱਟੀ ਪੇਕੇ ਤੁਰ ਚੱਲੀ, ਸਾਂਭ ਲਈ ਹੁਣ ਨਿਆਣੇ ਵੇ ਜੱਟੀ ਪੇਕੇ ਤੁਰ ਚੱਲੀ। ਮਰ ਜੋ ਗੱਲ ਕਹੇ ਜੀ ਕਹਿ ਗਈ ਉਹ ਜਿਹੜੀ ਪੀਤੀ ਤੀ ਸਾਰੀ ਲੈ ਗਈ, ਮਰ ਜੋ ਗੱਲ ਕਹੇ ਜੀ ਕਹਿ ਗਈ ਉਹ ਜਿਹੜੀ ਪੀਤੀ ਤੀ ਸਾਰੀ ਲੈ ਗਈ। ਕੌਲੀ ਸਿਰ ਦੇ ਉੱਤੋਂ ਦੀ ਪੈ ਗਈ, ਕੌਲੀ ਸਿਰ ਦੇ ਉੱਤੋਂ ਦੀ ਪੈ ਗਈ ਬਈ ਇੱਟ ਚੂਨੇ ਚਲਾ ਚੱਲੀ। ਭੈੜੀ ਜਨਾਨੀ ਤੁੰਗਾਂ ਵਾਲੇ ਨੂੰ ਬਰਫ ਚਲਾ ਚੱਲੀ, ਭੈੜੀ ਜਨਾਨੀ ਤੁੰਗਾਂ ਵਾਲੇ ਨੂੰ ਬਰਫ ਚਲਾ ਚੱਲੀ।
ਨਾਮ ਤਾਂ ਲੈ ਲਿਆ ਉਹਦਾ ਪਾਲੀ।
ਭੈੜੀ ਜਨਾਨੀ ਪਾਲੀ ਨੂੰ ਤਾਂ ਬਰਫ ਚਲਾ ਚੱਲੀ।